ਪਾਕਿਸਤਾਨੀ ਬੈਠੇ ਸਮਗਲਰਾਂ ਦੀਆਂ ਜਿਹੜੀਆਂ ਨਾਕਾਮ ਕੋਸ਼ਿਸ਼ਾਂ ਨੇ ਅ, ਸਾਡੇ ਪੰਜਾਬ ਰਾਜ ਦੇ ਵਿੱਚ ਤੇ ਇੰਡੀਆ ਦੇ ਵਿੱਚ ਡਰੋਨ ਰਾਹੀਂ ਹੀਰੋਇਨ ਭੇਜਣ ਦੀਆਂ, ਉਹਨੂੰ ਅਸੀਂ ਲਗਾਤਾਰ ਅਸਫਲ ਕਰਦੇ ਆ ਰਹੇ ਹਾਂ। ਅੱਜ ਸਾਨੂੰ ਦੂਸਰੀ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਇੱਕ ਸੌ ਇੱਕ ਬਟਾਲੀਅਨ ਦੇ ਵਿੱਚ ਜਿਹੜਾ ਅ, ਇਹਨਾਂ ਦਾ ਅ, ਸੰਤਰੀ ਸੀ, ਉਹ ਬਿਲਕੁਲ ਆਪਣੀ ਅਲਰਟ ਪੋਜੀਸ਼ਨ 'ਚ ਖੜਾ ਸੀ। ਪਾਕਿਸਤਾਨ ਤਰਫੋਂ ਇੱਕ ਉਹਨੂੰ ਡਰੋਨ ਆਉਂਦਾ ਦਿਖਾਈ ਦਿੱਤਾ। ਉਹਨੇ ਫਟਾਫਟ ਜਿਹੜੇ ਆਪਣੇ ਇਕਵਿਪਮੈਂਟ ਵਾਲੇ ਆ, ਉਹਨਾਂ ਨੂੰ ਮੈਸੇਜ ਦਿੱਤਾ। ਇਕਵਿਪਮੈਂਟ ਔਨ ਹੋਏ, ਹਜੇ ਫਾਇਰਿੰਗ ਕਰਨ ਹੀ ਲੱਗਾ ਸੀ ਕਿ ਡਰੋਨ ਆ ਕੇ ਡਿੱਗ ਗਿਆ ਤੇ ਉਹਨੇ ਆਪਣੀ ਜਿਹੜੀ ਡਿਊਟੀ ਆ ਬਹੁਤ ਹੁਸ਼ਿਆਰੀ ਤੇ ਮੁਸਤੈਦੀ ਨਾਲ ਕੀਤੀ ਆ। ਜਿਹੜੇ ਤਾਰਾਂ ਤੋਂ ਪਾਰ ਹੀ, ਮਤਲਬ ਕਿ ਜ਼ੀਰੋ ਲਾਈਨ ਕ੍ਰਾਸ ਕਰਕੇ ਪਾਕਿਸਤਾਨ ਵਾਲੀ ਸਾਈਡ ਤੋਂ ਤਾਰਾਂ ਤੋਂ ਪਾਰ ਹੀ ਜਿਹੜਾ ਇਹ ਡਰੋਨ ਡਿੱਗਾ ਤੇ ਸਾਨੂੰ ਬਰਾਮਦ ਹੋ ਗਿਆ। ਇਹ ਜਿਹੜਾ ਡਰੋਨ ਹੈਗਾ ਆ, ਇਹ ਅ, ਛੋਟਾ ਡਰੋਨ ਆ ਜਿਹੜਾ ਕਿ ਮੇਡ ਇਨ ਚਾਈਨਾ ਆ। ਇਹਦੇ ਨਾਲ ਇੱਕ ਬੋਤਲ ਆ, ਬੋਤਲ ਦੇ ਵਿੱਚ ਜਿਹੜੀ ਹੀਰੋਇਨ ਰਿਕਵਰ ਹੋਈ ਆ। ਇਸ ਸੰਬੰਧੀ BSF ਵੱਲੋਂ ਜੋ ਸਾਨੂੰ ਲਿਖਤੀ ਪੱਤਰ ਪ੍ਰਾਪਤ ਹੋਇਆ, ਉਸ ਸੰਬੰਧੀ ਅਸੀਂ ਜਿਹੜੀ ਆ ਅਗਲੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਲਗਾਤਾਰ ਜਿਹੜਾ ਪਾਕਿਸਤਾਨ ਭਾਵੇਂ ਕੋਸ਼ਿਸ਼ਾਂ ਕਰਦਾ ਆ ਰਿਹਾ, ਪਰੰਤੂ ਅਸੀਂ ਇਹਨਾਂ ਦੇ ਗੈਰ ਕਾਨੂੰਨੀ ਇਰਾਦਿਆਂ ਨੂੰ ਢਾਹ ਲਾਉਣ ਵਿੱਚ ਬਿਲਕੁਲ ਸਫਲ ਆ, ਕਿਉਂਕਿ BSF ਤੇ Punjab Police ਬਾਰਡਰ ਦੇ ਉੱਤੇ ਪੂਰੀ ਤਰ੍ਹਾਂ ਅਲਰਟ ਹੈ। ਮੈਂ ਦੱਸਣਾ ਚਾਹਾਂਗਾ ਕਿ ਜੇ ਇਸ ਸਾਲ ਦੀ ਗੱਲ ਕਰੀਏ ਤੇ ਪੰਜਾਹ ਤੋਂ ਪਚਵੰਜਾ ਕਿਲੋ ਦੇ ਕਰੀਬ ਹੀਰੋਇਨ ਤੇ ਚੌਵੀ ਤੋਂ ਪੱਚੀ ਦੇ ਕਰੀਬ ਡਰੋਨ ਜਿਹੜੇ ਆ ਰਿਕਵਰ ਹੋ ਚੁੱਕੇ ਆ। ਤੇ ਅਸੀਂ ਆਪਣੀਆਂ ਜਿਹੜੀਆਂ ਕਾਲੀਆਂ ਭੇਡਾਂ ਨੇ, ਜਿਹੜੀਆਂ ਸਾਡੇ ਇੰਡੀਆ ਦੀਆਂ ਪਾਕਿਸਤਾਨੀ ਸਮਗਲਰਾਂ ਨਾਲ ਰਲੀਆਂ ਨੇ, ਉਹਨਾਂ ਨੂੰ ਵੀ ਜਲਦੀ ਫੜ ਕੇ ਜੇਲ੍ਹ ਦੇ ਵਿੱਚ ਭੇਜਾਂਗੇ। ਕਈਆਂ ਨੂੰ ਅਸੀਂ ਭੇਜ ਵੀ ਚੁੱਕੇ ਹਾਂ, ਉਹਨਾਂ ਦੀ ਅਸੀਂ ਪ੍ਰਾਪਰਟੀਆਂ ਵੀ ਅਟੈਚ ਕਰਾ ਚੁੱਕੇ ਹਾਂ। ਤੇ ਮੈਂ ਲੋਕਾਂ ਕੋਲੋਂ ਵੀ ਸਹਿਯੋਗ ਦੀ ਮੰਗ ਕਰਦਾ ਮੈਂ, ਜਿੱਥੇ ਉਹ ਵਧੀਆ ਸਹਿਯੋਗ BSF ਤੇ Punjab Police ਦਾ ਕਰ ਰਹੇ ਨੇ, ਉੱਥੇ ਇਸ ਸਹਿਯੋਗ ਨੂੰ ਅਹ, ਆਪਣਾ ਜਾਰੀ ਰੱਖਣ। ਤੇ ਮੈਂ ਚੇਤਾਵਨੀ ਦਿੰਦਾ ਪਾਕਿਸਤਾਨ 'ਚ ਬੈਠੇ ਸਮਗਲਰਾਂ ਨੂੰ ਤੇ ਇੰਡੀਆ ਦੀਆਂ ਕਾਲੀਆਂ ਭੇਡਾਂ ਨੂੰ, ਜੋ ਮਰਜ਼ੀ ਕਰ ਲਓ, ਅਸੀਂ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਤੁਹਾਨੂੰ ਜੇਲ੍ਹਾਂ 'ਚ ਬੰਦ ਕਰਾਵਾਂਗੇ।